ਅ, ਬਹੁਤ ਸਾਰੇ ਕਿਸਾਨਾਂ ਨੇ ਪਿਛਲੇ ਦੋ ਤਿੰਨ ਦਿਨ ਤੋਂ ਕੰਪਲੇਂਟ ਕੀਤੀ ਹੈ ਕਿ ਸਾਨੂੰ ਜਿਹੜਾ ਹੜ੍ਹ ਪੀੜਤ ਕਿਸਾਨਾਂ ਨੇ, ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ, ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚੁਕਾਉਂਦੇ ਆ। ਮੈਂ ਕਿਉਂਕਿ ਆਪਣਾ ਸ਼ਹਿਰ ਹੈ ਅਜਨਾਲਾ, ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ, ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ, ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਡਾਇਆ ਖਾਦ ਮਹਿੰਗੀ ਵੇਚੀ ਜਾਂ ਡਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਮੈਂ ਆਪਣੇ ਅ, ਅ, ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ। ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ, ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜ੍ਹ ਪੀੜਤ ਆ, ਬਹੁਤ ਮਜਬੂਰੀ ਆ ਉਹਦੀ, ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ। ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਅਗਾੜੀ ਹੱਥ ਹੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ। ਜਦੋਂ ਸਾਨੂੰ ਪਤਾ ਲੱਗ ਗਿਆ, ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ ਦੋ ਹਜ਼ਾਰ ਦੀ ਮਿਲਦੀ ਹੈ, ਅਠਾਰਾਂ ਸੌ ਦੀ ਮਿਲਦੀ ਹੈ, ਤੇ ਮੈਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ।